Punjab ਸਰਕਾਰ ਦੀ ਕਿਸਾਨ ਆਗੂਆਂ ਦੇ ਨਾਲ ਅੱਜ ਤਕਰੀਬਨ ਚਾਰ ਘੰਟੇ ਬੈਠਕ ਚੱਲੀ। ਬੈਠਕ ਦਾ ਸਿੱਟਾ ਕੀ ਨਿਕਲਿਆ? ਕੁਝ ਮੰਗਾਂ ਇਹੋ ਜਿਹੀਆਂ ਜਿਸ ਤੇ ਭਰੋਸਾ ਦਿੱਤਾ ਗਿਆ, ਕੁਝ ਤੇ ਬੇਭਰੋਸਗੀ। Sarwan Singh Pandher ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਕੀ ਮਾਇਨੇ ਕੱਢੀਏ ਜੀ ਇਸ ਮੀਟਿੰਗ ਦੇ, ਸਿੱਟਾ ਨਿਕਲਿਆ ਜਾਂ ਨਹੀਂ ਨਿਕਲਿਆ?
ਆ ਦੇਖੋ, ਜਦੋਂ ਤੱਕ ਬਿਜਲੀ ਬੋਰਡ ਦਾ ਸੰਬੰਧ ਹੈ ਜਾਂ ਸਮਾਰਟ ਮੀਟਰ ਦਾ ਕੋਈ ਸਿੱਟਾ ਨਹੀਂ ਹੈ।
ਜੀ।
ਅੰਦੋਲਨ ਕਰਾਂਗੇ, ਲੜਾਂਗੇ, ਠੀਕ ਹੈ ਜੀ। ਜਿੱਥੋਂ ਤੱਕ ਸਵਾਲ ਹੈਗਾ ਵਾ ਵੀ ਭਾਰਤਮਾਲਾ ਯੋਜਨਾ ਤਹਿਤ ਤੁਸੀਂ ਕਿਹਾ ਐਕਟ ਨਹੀਂ ਲਾਗੂ ਕੀਤਾ, ਨਾ ਦੋ ਹਜ਼ਾਰ ਤੇਰਾਂ ਐਕਟ ਤੇ ਨਾ ਹਾਈਵੇ ਐਕਟ, ਉਹਦੇ ਮੁਤਾਬਕ ਮਾਰਕੀਟ ਨਹੀਂ ਦਿੱਤੇ ਗਏ। ਅਸੀਂ ਕਿਹਾ ਚਰਚਾ ਕਰ ਲਓ, ਜੇ ਤਾਂ ਭਈ ਮਾਰਕੀਟ ਰੇਟਾਂ ਅਨੁਸਾਰ ਦੇ ਦੇਣਗੇ ਰੇਟ ਫਿਰ ਕੋਈ ਵਿਰੋਧ ਨਹੀਂ, ਨਹੀਂ ਤਾਂ ਫਿਰ ਧੱਕੇ ਪੁਲਿਸ ਦੇ ਜ਼ੋਰ ਨਾਲ ਪੰਜਾਬ ਦੇ ਵਿੱਚ ਜ਼ਮੀਨਾਂ ਰਿਕਵਾਇਰ ਨਹੀਂ ਹੁੰਦਾ, ਐਕਵਾਇਰ ਨਹੀਂ ਕਰਨ ਦਿਆਂਗੇ। ਇਹ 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 ਦੂਜਾ। ਤੀਸਰੀ ਗੱਲ ਹੈਗੀ ਆ ਪਾਲਿਸੀ ਮੈਟਰ ਦੇ। ਦੇਖੋ, ਜਿਹੜਾ ਬਦਲਵੀਆਂ ਫਸਲਾਂ ਲਿਆਉਣ ਬਾਰੇ ਅਸੀਂ ਅਸੀਂ ਸਪਸ਼ਟ ਕਰਤਾ ਇੱਥੇ ਵੀ ਆਰਥਿਕ ਮਾਹਰ ਵੀ ਕਹਿੰਦੇ ਪੰਜਾਬ ਨੂੰ ਝੋਨੇ ਚੋਂ ਕੱਢਣਾ ਪੈਣਾ। ਗੱਲ ਤਾਂ ਬਹੁਤ ਸੌਖੀ ਹੁੰਦੀ ਹੈ, ਵੀਹ ਪੱਚੀ ਸਾਲਾਂ ਸੁਣੀ ਜਾਂਦੇ। ਅਸੀਂ ਕਿਹਾ ਤੁਸੀਂ ਕਾਟਨ ਬੈਲਟ ਰੋਲੀ ਬੀਟੀ ਬੀਜਾਂ ਕਰਕੇ ਖਤਮ ਕਰ ਲਈ, ਉਹ ਖਤਮ ਗਿਆ। ਬਾਸਮਤੀ ਐਰਕੀ ਰੋਲ ਲਈ, ਜਿਹਦੀ ਬਾਹਰ ਡਾਲਰ ਦੀ ਮੰਗ ਆ, ਅਗਲੀ ਵਾਰੀ ਬਾਸਮਤੀ ਨਹੀਂ ਲੱਗੂਗੀ। ਗੰਨਾ ਤੁਹਾਡੀਆਂ ਮਿੱਲਾਂ ਬੰਦ ਹੋ ਰਹੀਆਂ, ਸਮੇਂ ਸਿਰ ਸਲਾਹ ਨਹੀਂ ਪਾ ਰਹੇ। ਪੰਜਾਬ ਦੀਆਂ ਤਿੰਨ ਵੱਡੀਆਂ ਫਸਲਾਂ ਹੋਰ ਵੀ ਹੋ ਸਕਦੀਆਂ, ਤੁਸੀਂ ਖਤਮ ਕਰ ਰਹੇ ਹੋ। ਫਿਰ ਤੁਸੀਂ ਦਾਅਵਾ ਕਰਦੇ ਹੋ ਵੀ ਕਣਕ ਝੋਨੇ ਦੇ ਚੱਕਰ ਚੋਂ ਨਿਕਲੋ, ਨਹੀਂ ਨਿਕਲੋਗੇ। ਉਹਨਾਂ ਨੇ ਵੈਸੇ ਕਿਹਾ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇਹ ਚੋਂ ਬਲ ਚੋਂ ਨਿਕਲਿਆ ਜਾਵੇ। ਹੁਣ ਮੈਨੂੰ ਕੋਸ਼ਿਸ਼ ਸਫਲ ਹੁੰਦੀ ਨਹੀਂ ਨਜ਼ਰ ਨਹੀਂ ਆਉਂਦੀ। ਨਸ਼ੇ ਤੇ ਅਸੀਂ ਕਿਸੇ ਵੀ ਜਵਾਬ ਤੋਂ ਖੁਸ਼ ਨਹੀਂ ਹੈਗੇ। ਅਸੀਂ ਕਹਿੰਦੇ ਇਹ ਸਰਕਾਰ ਦੀ ਇੱਛਾ ਸ਼ਕਤੀ ਦੀ ਕਮੀ ਆ, ਉਹ ਜਾਣ ਬੁੱਝ ਕੇ ਹੀ ਇਹ ਮਸਲੇ ਦਾ ਹੱਲ ਨਹੀਂ ਕਰਨਾ ਚਾਹੁੰਦੇ। ਇਹ ਇਹ ਸਾਡਾ ਸਪਸ਼ਟ ਸਟੈਂਡ ਹੈ। ਹਾਂ, ਜਿੰਨਾ ਮਸਲਿਆਂ ਤੇ ਭਰੋਸਾ, ਉਹ ਤਾਂ ਇੱਕ ਹੈਗਾ ਸ਼ਹੀਦ ਪਰਿਵਾਰਾਂ ਨੂੰ ਨੌਕਰੀਆਂ ਦੇਣ ਵਾਲਾ, ਇੱਕ ਵੱਡੇ ਹਿੱਸੇ ਤੱਕ ਹੱਲ ਹੋਇਆ। ਬਾਕੀ ਪੰਦਰਾਂ ਤੋਂ ਬਾਅਦ ਕਹਿੰਦੇ ਸਥਾਈ ਪਾਲਿਸੀ ਬਣਾ ਦਾਂਗੇ, ਰਹਿੰਦਿਆਂ ਨੂੰ ਮੁਆਵਜ਼ਾ ਦੇ ਦਿਆਂਗੇ। ਅੰਮ੍ਰਿਤਸਰ ਦੇ ਵਿੱਚ ਰਹਿੰਦੇ ਸੀ ਕੋਈ ਜ਼ਖਮੀਆਂ ਦੇ ਮਸਲੇ, ਉਹ ਕਹਿੰਦੇ ਉਹ ਵੀ ਨਿਬੇੜ ਦਾਂਗੇ। ਦੂਜਾ ਹੈਗਾ ਝੋਨੇ ਦੀ ਖਰੀਦ ਦਾ ਜਿਹੜਾ ਸਭ ਤੋਂ ਵੱਡਾ ਮੁੱਦਾ, ਉਹ ਕਹਿੰਦੇ ਵੀ ਅਸੀਂ ਇਹ ਇੱਕ ਦੋ ਦਿਨਾਂ 'ਚ ਸੌਰਟ ਆਊਟ ਕਰਾਂਗੇ। ਅਸੀਂ ਕਹਿੰਦੇ ਚੰਗੀ ਗੱਲ ਆ, ਪੰਜਾਬ ਸਰਕਾਰ ਝੋਨੇ ਦੀ ਖਰੀਦ ਦਾ ਕੇਂਦਰ ਕੋਸ਼ਿਸ਼ ਕਰੇ ਮਸਲਾ ਹੱਲ ਹੋ ਜਾਵੇ। ਜੇ ਝੋਨੇ ਦੀ ਖਰੀਦ ਨਾ ਹੋਈ, ਇਹ ਸਾਡੀ ਛੇ ਮਹੀਨਿਆਂ ਦੀ ਪੁੱਤਾਂ ਵਾਂਗ ਪਾਲੀ ਫਸਲ ਆ, ਇੱਥੇ ਕੋਈ ਕੰਪਰੋਮਾਈਜ਼ ਨਹੀਂ ਹੈਗਾ। ਫਿਰ ਦੋਵਾਂ ਮੋਰਚਿਆਂ ਦੀ ਪਾਲਿਸੀ ਆ ਵੀ ਜਿੱਥੇ ਜਿੱਥੇ ਫਸਲ ਰੁਲੂਗੀ ਉੱਥੇ ਉੱਥੇ ਸੰਘਰਸ਼ ਕੀਤਾ ਜਾਊਗਾ। ਤੁਹਾਨੂੰ ਤਾਂ ਅਪੀਲ ਕਰਦੇ ਵੀ ਕੱਲ੍ਹ ਨੂੰ ਲੋਕ ਸਾਨੂੰ ਦੋਸ਼ ਨਾ ਦੇਣ। ਅਸੀਂ ਅੱਜ ਵੀ ਬੇਨਤੀ ਹੱਥ ਜੋੜੇ ਆ, ਕੱਲ੍ਹ ਵੀ ਜੋੜੇ ਆ ਵੀ ਭਲੇ ਮਾਨਸੋ ਇਹ ਮਸਲੇ ਦਾ ਹੱਲ ਕਰ ਲਓ। ਜੇ ਹੋ ਜਾਊਗਾ ਹੱਲ ਤਾਂ ਭਲਾ, ਨਹੀਂ ਤਾਂ ਅਸੀਂ ਪੰਜਾਬ 'ਚ ਵੈਸੇ ਸੰਘਰਸ਼ ਕਰਨਾ ਨਹੀਂ ਚਾਹੁੰਦੇ। ਤਾਂ ਸਾਨੂੰ ਜੇ ਪੰਜਾਬ ਸਰਕਾਰ ਮਜਬੂਰ ਕਰੂਗੀ ਸੰਘਰਸ਼ ਹੋਊਗਾ।
ਪੰਧੇਰ ਸਾਹਿਬ, ਅੱਜ ਇੱਕ ਪਾਸੇ ਤੁਸੀਂ ਮੀਟਿੰਗ ਕਰ ਰਹੇ ਸੀ, ਦੂਜੇ ਪਾਸੇ ਹਰਿਆਣਾ ਇਲੈਕਸ਼ਨਾਂ ਨੂੰ ਲੈ ਕੇ VOTING ਦਾ ਸਿਲਸਿਲਾ ਜਾਰੀ ਸੀ। ਕੀ ਵੇਖਦੇ ਹੋ, ਬਦਲ ਆਊਗਾ?
ਹਾਂ, ਦੇਖੋ ਇਹ 'ਚ ਕੋਈ ਕੋਈ ਰੌਲਾ ਨਹੀਂ। ਦੇਖੋ ਦੋ ਗੱਲਾਂ, ਇਹ ਬਦਲ ਦੇ ਦਾਅਵੇ ਕਰਨੇ ਕੋਈ ਐਂ ਤਾਂ ਨਹੀਂ ਹੈ। ਜੇਕਰ ਲੋਕਾਂ ਨੇ ਵੋਟ ਪਾਉਣ ਲੱਗਿਆ ਮਾਈਂਡ 'ਚ ਕਿਸਾਨ ਅੰਦੋਲਨ ਰੱਖਿਆ, ਸ਼ੰਭੂ ਬਾਰਡਰ ਬੰਦ ਰੱਖਿਆ, ਸ਼ਹੀਦ ਸ਼ੁਭਕਰਨ ਨੂੰ ਯਾਦ ਕੀਤਾ, ਐਮਐਸਪੀ ਲੀਗਲ ਗਰੰਟੀ ਕਾਨੂੰਨ ਦਾ ਮਸਲਾ ਯਾਦ ਰੱਖਿਆ, ਕਿਸਾਨ ਮਜ਼ਦੂਰ ਦਾ ਕਰਜ਼ਾ ਸੱਤਰ ਹਜ਼ਾਰ ਜਿਹੜੀ ਅਰਧ ਸੈਨਿਕ ਫੋਰਸ ਲਾਈ ਸੀ ਭਾਜਪਾ ਨੇ, ਔਰ ਪੂਰਾ ਉਹਨਾਂ ਦਾ ਕੁਸ਼ਾਸਨ, ਇਹ ਮੁੱਦਿਆਂ ਤੇ VOTING ਹੋਈ ਜੋ ਸਾਨੂੰ ਲੱਗਦਾ ਵੀ ਹੋਈ ਆ।
ਫਿਰ ਭਾਜਪਾ ਦਾ ਸਫਾਇਆ ਹੋਊਗਾ। ਠੀਕ ਹੈ ਜੀ। ਤੇ ਅਸੀਂ ਸਪਸ਼ਟ ਕਰਦੇ ਹਾਂ, ਵੈਸੇ ਵੀ ਕਿਸੇ ਦੀ ਮਰਜ਼ੀ ਸਰਕਾਰ ਆ ਜੇ, ਇਹ ਤਾਂ ਕਿਸੇ ਦੇ ਆਇਆਂ ਪਤਾ ਲੱਗਦਾ ਵੀ ਕਿਹੜੀ ਗੱਲ ਉਹ ਕਰਦੇ ਆ ਤੇ ਕਿਹੜੀ ਨਹੀਂ ਕਰਦੇ। ਕਾਂਗਰਸ ਹੋਵੇ, ਭਾਜਪਾ ਹੋਵੇ, ਸਾਡਾ ਨਜ਼ਰੀਆ ਕਿਸੇ ਪ੍ਰਤੀ ਉਲਟ ਨਹੀਂ ਹੈਗਾ। ਸੱਤਾ ਨਾਲ ਸਾਡਾ ਸੰਘਰਸ਼ ਹੈ, ਸੱਤਾ ਖਿਲਾਫ ਸੰਘਰਸ਼ ਕਰਦੇ ਰਹਾਂਗੇ। ਮੋਦੀ ਸਾਹਿਬ ਦੇ ਹੁੰਦਿਆਂ ਹੋਇਆਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣੂਗਾ ਔਰ ਮੋਦੀ ਸਾਹਿਬ ਦੇ ਬਿਲਕੁਲ ਬਿਲਕੁਲ ਤੇ ਕਿਉਂ ਨਹੀਂ ਜੀ, ਚੱਲ ਹੀ ਰਿਹਾ, ਛੱਡਦੇ ਨਹੀਂ ਹੈ ਇਹਨੂੰ, ਇਹਨੂੰ ਮੁਕਾਉਣ ਵਾਲੇ ਨਹੀਂ, ਕੋਈ ਖੁਸ਼ਫਹਿਮੀ ਨਾ ਰੱਖੇ ਵੀ ਬਗੈਰ ਮਸਲੇ ਦਾ ਹੱਲ ਹੋਇਆ ਸੰਘਰਸ਼ ਕਿਤੇ ਖਤਮ ਹੋਊਗਾ।
ਇਨ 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 ਪੰਜ ਸਾਲਾਂ ਦੇ ਵਿੱਚ ਇਨ ਕਿਆ ਕੋਈ ਸੰਘਰਸ਼ ਉਲੀਕ ਲਿੱਤਾ ਇਸ ਨੂੰ ਲੈ ਕੇ?
ਔਰ ਅਸੀਂ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਵੀ ਪ੍ਰਦਰਸ਼ਨ ਕਰਾਂਗੇ ਤੁਹਾਡੇ ਸਾਹਮਣੇ।
ਯਾਨੀ ਇਸ ਇਹ ਸਾਰੀ ਰਣਨੀਤੀ ਜਿਹੜੀ ਹੈ ਉਹ ਪ੍ਰੋਪਰ ਉਲੀਕੀ ਹੋਈ ਹੈ।
ਬਿਲਕੁਲ, ਇਹ 'ਚ ਕੋਈ ਰੌਲਾ ਨਹੀਂ।
ਤੇ ਅੱਜ ਜਿਹੜੀ ਆ ਮੀਟਿੰਗ ਹੋਈ ਹੈ ਪੰਜਾਬ ਸਰਕਾਰ ਦੇ ਨਾਲ, ਇਸ ਨੂੰ ਕਿਸ ਲਹਿਜ਼ੇ ਦੇ ਵਿੱਚ ਦੇਖਦੇ ਹੋ? ਸਰਕਾਰ ਦਾ ਰਵੱਈਆ ਠੀਕ ਸੀ, ਗੱਲਬਾਤ ਕਰਨ ਦਾ ਮੂਡ ਸੀ, ਮਸਲਿਆਂ ਦਾ ਹੱਲ ਕੱਢਣ ਦਾ ਮੂਡ ਸੀ ਮੀਟਿੰਗ ਦੇ ਰਾਹੀਂ?
ਦੇਖੋ, ਅਫਸਰਸ਼ਾਹੀ ਨਾਲ ਚਰਚਾ ਤਾਂ ਹੋਈ ਹੈ ਸੰਜੀਦਗੀ ਦੇ ਵਿੱਚ, ਅਸੀਂ ਕੋਈ ਕਸਰ ਨਹੀਂ ਛੱਡੀ ਵੀ ਜਿਹੜੀ ਅਸੀਂ ਗੱਲ ਨਹੀਂ ਸਮਝਾ ਸਕੇ। ਹਰ ਮਸਲੇ ਤੇ ਉਹਨਾਂ ਨੂੰ ਬਾਦਲੀਲ ਕੀਤਾ। ਸਵਾਲ ਹੈ ਜਿਹੜੇ ਮਸਲੇ ਉਹ ਹੱਲ ਕਰ ਸਕਦੇ ਆ, ਸਾਨੂੰ ਪਤਾ ਕੁਝ ਕਰ ਸਕਦੇ ਆ, ਜੇ ਤਾਂ ਉਹ ਕਰ ਦੇਣਗੇ ਫਿਰ ਪੰਜਾਬ ਵੱਲੋਂ, ਜਿਹੜੇ ਨਹੀਂ ਕਰ ਸਕਦੇ ਉਹਨਾਂ ਦਾ ਪਤਾ। ਇਹ ਤਾਂ ਹੁਣ ਵੇਖੋ ਨਾ ਪੰਦਰਾਂ ਸੋਲਾਂ ਤੋਂ ਬਾਅਦ ਪਤਾ ਲੱਗੂ।
ਪੰਦਰਾਂ ਸੋਲਾਂ ਤੋਂ ਬਾਅਦ, ਯਾਨੀ ਇੰਤਜ਼ਾਰ ਕਰੋਗੇ ਫਿਲਹਾਲ?
ਬਿਲਕੁਲ।
ਬਿਲਕੁਲ, ਦੇਖੋ ਪੰਦਰਾਂ ਸੋਲਾਂ ਤੱਕ ਦਾ ਇੰਤਜ਼ਾਰ ਹੋਊਗਾ, ਇੰਤਜ਼ਾਰ ਤੋਂ ਬਾਅਦ ਅਗਲੀ ਰਣਨੀਤੀ ਬਣੂਗੀ। ਵੇਖਣ ਵਾਲੀ ਗੱਲ ਰਹੇਗੀ ਕਿ ਪੰਦਰਾਂ ਸੋਲਾਂ ਤੱਕ ਕਿਆ ਸਰਕਾਰ ਇਹਨਾਂ ਦੇ ਮਸਲੇ ਹੱਲ ਕਰ ਪਾਉਂਦੀ ਹੈ। ਕੈਮਰਾ ਪਰਸਨ ਸੁਮਿਤ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।